ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਕਰਦਾ ਜੀ ਨਵੀਂ ਵੀਡੀਓ 'ਚ। ਮੈਂ ਜੁੜਿਆ ਗੁਰਿੰਦਰ ਇੱਕ ਵਾਰੀ ਫੇਰ ਤੋਂ ਨਵਾਂ ਵਿਸ਼ਾ ਲੈ ਕੇ। ਅੱਜ ਦਾ ਵਿਸ਼ਾ ਵੀ ਤੁਹਾਡੇ ਕੰਮ ਆਉਣ ਵਾਲਾ ਵਿਸ਼ਾ ਵਾ, ਤੁਹਾਨੂੰ ਚੰਗੀਆਂ ਲੱਗਣਗੀਆਂ ਇਹ ਗੱਲਾਂ ਵੀ। ਮੈਂ ਜਿਹੜੀ ਗੱਲ ਕਰਨੀ ਆ ਉਹ 3 ਚੀਜ਼ਾਂ ਬਾਰੇ ਜੋ ਤੁਹਾਡੀ ਜ਼ਿੰਦਗੀ ਤੇ ਬਹੁਤ ਅਸਰ ਪਾਉਂਦੀਆਂ ਨੇ, ਤੇ ਇਹ 3 ਚੀਜ਼ਾਂ ਤੇ ਸਾਨੂੰ ਬਹੁਤ ਗੌਰ ਕਰਨ ਦੀ ਲੋੜ ਹੈ ਜੇ ਅਸੀਂ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਚਾਹੁੰਦੇ ਹਾਂ, ਸੁਧਾਰਨਾ ਚਾਹੁੰਦੇ ਹਾਂ। ਤੇ ਆਪਾਂ ਅਕਸਰ ਕਹਿੰਦੇ ਹਾਂ life style changes, life style changes. ਇਹ 3 ਚੀਜ਼ਾਂ ਜੇ ਸਹੀ ਨਹੀਂ ਆ ਤਾਂ ਬਦਲ ਲਓ, ਲਾਈਫ ਸਟਾਈਲ ਤੁਹਾਡਾ ਜਿਹੜਾ ਆਪੇ ਚੇਂਜ ਹੋਣ ਲੱਗ ਜੂਗਾ। ਸੋ ਕਿਹੜੀਆਂ ਉਹ ਗੱਲਾਂ, ਆਜੋ ਕਰਦੇ ਹਾਂ ਫਿਰ ਗੱਲਬਾਤ, ਜ਼ਿਆਦਾ ਸਮਾਂ ਨਹੀਂ ਆਪਾਂ ਵੇਸਟ ਕਰਦੇ। ਪਹਿਲੀ ਚੀਜ਼ ਆ ਜੀ ਤੁਹਾਡਾ ਸੁਣਨਾ। ਬਹੁਤ ਕੁਝ ਖੜਾ ਵਾ ਤੇ ਨਿਰਭਰ ਬਹੁਤ ਕੁਝ ਕਰਦਾ ਵਾ। ਤੁਸੀਂ ਸੁਣ ਕੀ ਰਹੇ ਹੋ ਸਵੇਰ ਤੋਂ ਲੈ ਕੇ ਸ਼ਾਮ ਤੱਕ? ਕੀ ਤੁਸੀਂ ਕੁਝ ਪੋਜ਼ਿਟਿਵ ਸੁਣ ਰਹੇ ਹੋ ਜਾਂ ਫਿਰ ਤੁਸੀਂ ਨੈਗੇਟਿਵ ਸੁਣ ਰਹੇ ਹੋ? ਭਾਵੇਂ ਤੁਹਾਡੇ ਆਂਢ ਗੁਆਂਢ ਦੇ ਵਿੱਚ, ਭਾਵੇਂ ਤੁਹਾਡੇ ਘਰ ਦੇ ਵਿੱਚ, ਭਾਵੇਂ ਫੋਨ ਦੇ ਉੱਤੇ, ਟੀਵੀ ਉੱਤੇ, ਜਿੱਥੇ ਵੀ ਤੁਹਾਡੀ ਲਿਸਨਿੰਗ ਕੀ ਆ, ਇਹ ਚੀਜ਼ ਤੇ ਤੁਹਾਡੀ ਜ਼ਿੰਦਗੀ ਖੜੀ ਆ। ਆਪਾਂ ਜੇ ਪਸੰਦ ਕਰਦੇ ਆ ਨੈਗੇਟਿਵਿਟੀ ਨੂੰ ਤਾਂ ਤੁਹਾਡੀ ਜ਼ਿੰਦਗੀ ਵੀ ਨੈਗੇਟਿਵਿਟੀ ਹੋਊਗੀ। ਜੇ ਨੈਗੇਟਿਵ ਚੀਜ਼ਾਂ ਜ਼ਿਆਦਾ ਸੁਣੋਗੇ, ਨੈਗੇਟਿਵ ਗੱਲਾਂ ਜ਼ਿਆਦਾ ਸੁਣੋਗੇ, ਤੁਸੀਂ ਗੁਆਂਢ 'ਚ ਗੁਆਂਢ ਦੀਆਂ ਲੇਡੀਜ਼ ਨਾਲ ਖੜ੍ਹ ਕੇ ਜਾਂ ਬੰਦੇ ਗੁਆਂਢ ਦੇ ਬੰਦਿਆਂ ਨਾਲ ਖੜ੍ਹ ਕੇ ਜਾਂ ਆਫਿਸ ਦੇ ਵਿੱਚ ਕੁਲੀਗਸ ਦੇ ਨਾਲ ਤੁਸੀਂ ਕਿਸੇ ਦੀਆਂ ਚੁਗਲੀਆਂ ਹੀ ਕਰੀ ਜਾਂਦੇ ਹੋ ਹਮੇਸ਼ਾ, ਕਿਸੇ ਦੀ ਚੰਗਿਆਈ ਕਰਦੇ ਹੀ ਨਹੀਂ, ਤਾਂ ਇਹ ਯਕੀਨ ਮੰਨਿਓ ਉਹਦਾ ਜਿਹਦੇ ਬਾਰੇ ਤੁਸੀਂ ਗੱਲ ਕਰਦੇ ਹੋ ਨਾ, ਉਹ 'ਤੇ ਅਸਰ ਹੋਣਾ ਪਤਾ ਨਹੀਂ ਨਹੀਂ ਹੋਣਾ, ਤੁਹਾਡੇ 'ਤੇ ਅਸਰ ਹੋ ਜਾਣਾ ਕਿਸੇ ਦੀ ਨਿੰਦਾ ਕੀਤੀ ਦਾ। ਕਿਸੇ ਦੀ ਤਾਰੀਫ ਕਰ ਰਹੇ ਹੋ ਉਹਦੀ ਪਿੱਠ ਦੇ ਪਿੱਛੇ ਵੀ, ਤਾਂ ਉਹਦਾ ਤੁਹਾਨੂੰ ਬੈਨੀਫਿਟ ਜ਼ਰੂਰ ਮਿਲੂਗਾ। ਉਹਨੂੰ ਮਿਲੇ ਨਾ ਮਿਲੇ, ਤੁਹਾਨੂੰ ਬੈਨੀਫਿਟ ਮਿਲ ਜੂਗਾ ਕਿ ਤੁਸੀਂ ਪੋਜ਼ਿਟਿਵ ਰਹਿੰਦੇ ਹੋ। ਅਜ਼ਮਾ ਕੇ ਦੇਖ ਲਿਓ, ਜਦੋਂ ਵੀ ਆਪਾਂ ਨਾ ਗੌਸਿਪ ਕਰਦੇ ਹਾਂ ਤੇ ਆਪਾਂ ਜਦੋਂ ਕਿਸੇ ਦੇ ਨਾਲ ਬੈਠੇ ਹਾਂ, ਫਲਾਣਾ ਬੰਦਾ ਐਂ ਆ ਜੀ, ਜਾਂ ਤੁਸੀਂ ਕੁਝ ਨਹੀਂ ਬੋਲ ਰਹੇ, ਸੁਣ ਵੀ ਰਹੇ ਹੋ ਨਾ ਜੀ, ਤੁਸੀਂ ਕਿਸੇ ਦੀ ਚੁਗਲੀ ਕਰ ਨਹੀਂ ਰਹੇ, ਚੁਗਲੀ ਕਰਨ ਵਾਲੇ ਨੂੰ ਸੁਣ ਵੀ ਰਹੇ ਹੋ, ਤਾਂ ਵੀ ਤੁਸੀਂ ਨੈਗੇਟਿਵ ਹੋ ਜਾਣਾ। ਫੋਨ ਦੇ ਉੱਤੇ ਕਿਹੜਾ ਕੰਟੈਂਟ ਦੇਖਦੇ ਹੋ ਤੁਸੀਂ? ਕੀ ਮੋਟੀਵੇਸ਼ਨਲ ਕੁਝ ਵੀਡੀਓਜ਼ ਦੇਖਦੇ ਹੋ ਜਾਂ ਫਿਰ ਜਿਹੜੀ ਐਵੇਂ ਜਿਨ੍ਹਾਂ ਦਾ ਕੋਈ ਮੂੰਹ ਸਿਰ ਨਹੀਂ ਹੁੰਦਾ ਇਹੋ ਜਿਹੀਆਂ ਰੀਲਸ ਦੇਖਦੇ ਹੋ, ਤਾਂ ਉਹ ਤੁਹਾਨੂੰ ਨੈਗੇਟਿਵ ਕਰ ਦਿੰਦੀਆਂ ਨੇ। ਚੰਗੀਆਂ ਰੀਲਸ ਦੇਖਦੇ ਹੋ, ਤੁਹਾਨੂੰ ਪੋਜ਼ਿਟਿਵ ਕਰਦੀਆਂ ਨੇ। ਬਹੁਤ ਕੁਝ ਚੰਗਾ ਸੁਣਨ ਵਾਲਾ ਆਪਾਂ ਨੂੰ ਮਿਲਦਾ ਵਾ ਪੋਡਕਾਸਟ। ਤੁਸੀਂ ਕੀ ਜਿਹੜੇ ਮੋਟੀਵੇਸ਼ਨਲ ਸੁਣਦੇ ਹੋ, ਸਿਆਣਿਆਂ ਦੇ ਤਜਰਬੇ ਸੁਣਦੇ ਹੋ, ਇਹ 'ਤੇ ਤੁਹਾਡੀ ਜ਼ਿੰਦਗੀ ਖੜ੍ਹੀ ਆ। ਕੀ ਤੁਸੀਂ ਨੈਗੇਟਿਵ ਪੋਡਕਾਸਟ ਸੁਣਦੇ ਹੋ ਜਿਹਦੇ ਵਿੱਚ ਇੱਧਰ ਉੱਧਰ ਦੀਆਂ ਬਸ ਗੱਲਾਂ ਮਾਰੀ ਜਾਂਦੀਆਂ? ਸੋ ਇਹ ਡਿਸਾਈਡ ਕਰਦੇ ਆ ਤੁਹਾਡੀ ਜ਼ਿੰਦਗੀ ਕਿੱਧਰ ਨੂੰ ਜਾਊਗੀ, ਇਹ ਫੈਸਲਾ ਤੁਹਾਡੇ ਹੱਥ ਆ ਜੀ। ਦੂਜੀ ਚੀਜ਼ ਪੜ੍ਹਨਾ। ਪੜ੍ਹਦੇ ਕੀ ਹੋ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ? ਇਹ ਵੀ ਮੈਂ ਕਹੂੰਗਾ, ਸਵੇਰੇ ਸਵੇਰੇ ਅਖਬਾਰ ਪੜ੍ਹਦੇ ਹੋ ਤਾਂ ਸਵੇਰੇ ਸਵੇਰੇ ਨੈਗੇਟਿਵ ਆਪਣੇ ਅੰਦਰ ਲੈ ਕੇ ਜਾ ਰਹੇ ਹੋ, ਆਲੇ ਦੁਆਲੇ ਦਾ ਜਿਹੜਾ ਵਾਤਾਵਰਨ ਆ ਉਹ ਨੈਗੇਟਿਵ ਕਰ ਰਹੇ ਹੋ, ਘਰ ਦੇ ਵਿੱਚ ਇੱਕ ਨੈਗੇਟਿਵ ਐਨਰਜੀ ਆ ਜਿਹੜੀ ਤੁਸੀਂ ਲੈ ਕੇ ਆ ਰਹੇ ਹੋ।
ਇਹ ਸ਼ੁਰੂ ਤੋਂ ਇੱਕ ਟ੍ਰੈਂਡ ਬਣਿਆ ਹੋਇਆ ਸਾਡਾ, ਸਾਡੇ ਬਜ਼ੁਰਗਾਂ ਨੇ ਪਾਇਆ ਹੋਇਆ। ਅਖਬਾਰ ਜਦੋਂ ਦੇ ਸ਼ੁਰੂ ਹੋਏ ਆ, ਸਵੇਰੇ ਸਵੇਰੇ ਆਉਂਦੇ ਨੇ ਅਖਬਾਰ, ਜਿੰਨੀ ਨੈਗੇਟਿਵਿਟੀ ਪਹਿਲੇ ਪੇਜ 'ਤੇ ਤੁਹਾਨੂੰ ਦੇਖਣ ਨੂੰ ਮਿਲ ਜੂਗੀ, ਉਹ ਮੇਰਾ ਖਿਆਲ ਅੰਦਰ ਵੀ ਨਹੀਂ ਹੁੰਦੀ ਅਖਬਾਰਾਂ ਦੇ। ਕੋਈ ਜਿਹੜਾ ਚੰਗੀਆਂ ਚੀਜ਼ਾਂ ਮੈਂ ਦੇਖਦਾ ਹੁੰਦਾ ਨਾ ਕਈ ਵਾਰੀ, ਜਿੱਦਾਂ ਨਾਲ ਕੋਈ ਹੋਰ ਮੈਗਜ਼ੀਨ ਵਗੈਰਾ ਆਉਂਦੇ ਨੇ ਅਖਬਾਰਾਂ ਦੇ ਨਾਲ, ਜਾਂ ਕੋਈ ਸਪੈਸ਼ਲ ਐਡੀਸ਼ਨ ਸੰਡੇ ਨੂੰ ਆਉਂਦੇ ਨੇ ਜਿਵੇਂ, ਉਹ ਅੰਦਰ ਹੁੰਦੇ ਨੇ, ਮੂਹਰੇ ਸਿਰਫ ਨੈਗੇਟਿਵਿਟੀ ਹੁੰਦੀ ਆ। ਕੋਈ ਕਵਿਤਾਵਾਂ ਦੇ ਰਿਵਿਊ ਆ, ਕੋਈ ਚੰਗੀਆਂ ਕਹਾਣੀਆਂ ਨੇ, ਜਾਂ ਕੁਝ ਵੀ ਜਿਹੜਾ ਚੰਗਾ ਅਖਬਾਰ ਦੇ ਵਿੱਚ ਜੇ ਆਉਂਦਾ ਵਾ, ਉਹ ਤੁਹਾਨੂੰ ਪਿਛਲੇ ਪੇਜ 'ਤੇ ਮਿਲੂਗਾ ਜਾਂ ਉਹ ਵਿੱਚ ਪਾ ਕੇ ਭੇਜਦੇ ਆ, ਮੂਹਰੇ ਨਹੀਂ ਕਦੇ ਵੀ ਉਹ ਲਾਉਂਦੇ। ਇਹ ਗੱਲ ਮੈਂ ਕਈ ਵਾਰ ਕੀਤੀ ਆ ਅਖਬਾਰ ਵਾਲੀ ਵੀ ਸਵੇਰੇ ਅਖਬਾਰ ਪੜ੍ਹਨਾ ਚੰਗਾ ਨਹੀਂ, ਪਰ ਇਹ ਇੱਕ ਆਪਾਂ ਰਿਵਾਜ ਬਣਾਇਆ ਹੋਇਆ ਵਾ ਅਤੇ ਇਹ ਰਿਵਾਜ ਤੋੜੇ ਵੀ ਜਾ ਸਕਦੇ ਆ ਮੇਰੇ ਹਿਸਾਬ ਨਾਲ। ਸਵੇਰੇ ਸਵੇਰੇ ਅਖਬਾਰ ਆਪਾਂ ਨੂੰ ਨਹੀਂ ਪੜ੍ਹਨਾ ਚਾਹੀਦਾ, ਇਹਦੇ ਨਾਲ ਇੱਕ ਨੈਗੇਟਿਵ ਐਨਰਜੀ ਆਪਾਂ ਆਪਣੇ ਅੰਦਰ ਜਾਂਦੀ ਆ। ਅਤੇ ਇਸ ਤੋਂ ਇਲਾਵਾ ਚਲੋ ਅਖਬਾਰ ਦੀ ਗੱਲ ਸਾਈਡ 'ਤੇ ਰੱਖਦੇ ਹੋਏ, ਕੋਈ ਕਿਤਾਬ ਪੜ੍ਹਦੇ ਹੋ, ਕਿਹੋ ਜਿਹੀ ਕਿਤਾਬ ਪੜ੍ਹਦੇ ਹੋ, ਇਹ ਵੀ ਬਹੁਤ ਕੁਝ ਨਿਰਭਰ ਕਰਦਾ ਤੁਹਾਡੀ ਜ਼ਿੰਦਗੀ ਕਿੱਦਾਂ ਦੀ ਹੋਊਗੀ। ਤੁਸੀਂ ਕਿਤਾਬਾਂ ਜਿਹੜੀਆਂ ਨੈਗੇਟਿਵਿਟੀ ਵਾਲੀਆਂ ਪੜ੍ਹ ਰਹੇ ਹੋ, ਕੋਈ ਇਹੋ ਜਿਹੀ ਕਿਤਾਬ ਪੜ੍ਹ ਰਹੇ ਹੋ ਜਿੱਥੋਂ ਸਾਨੂੰ ਕੋਈ ਵੀ ਸਿੱਖਿਆ ਨਹੀਂ ਮਿਲਦੀ, ਕੋਈ ਸਾਨੂੰ ਮੋਟੀਵੇਸ਼ਨ ਨਹੀਂ ਮਿਲਦੀ, ਕੋਈ ਕਹਾਣੀਆਂ ਇਹੋ ਜਿਹੀਆਂ ਜਿਹੜੀਆਂ ਘਰ ਦੇ ਕਲੇਸ਼ ਨੂੰ ਦਰਸਾਉਂਦੀਆਂ ਨੇ ਪਰ ਐਂਡ 'ਤੇ ਕੋਈ ਕਨਕਲੂਜ਼ਨ ਉਹਦਾ ਕੁਛ ਨਹੀਂ ਨਿਕਲਦਾ, ਇਹੋ ਜਿਹੀਆਂ ਕਿਤਾਬਾਂ ਪੜ੍ਹਨ ਦਾ ਸ਼ੌਂਕ ਰੱਖਦੇ ਹੋ ਤਾਂ ਤੁਹਾਡੀ ਜ਼ਿੰਦਗੀ ਉਹ ਕਿਤਾਬਾਂ ਵਰਗੀ ਹੋ ਜਾਣੀ ਆ। ਜਿਹੋ ਜਿਹੀ ਕਿਤਾਬ ਪੜ੍ਹੋਗੇ ਉਹੋ ਜਿਹੀ ਤੁਹਾਡੀ ਜ਼ਿੰਦਗੀ ਹੋ ਜਾਣੀ ਆ, ਜੇ ਕਿਤਾਬਾਂ ਪੜ੍ਹਦੇ ਹੋ ਤਾਂ। ਨਹੀਂ ਤਾਂ ਅੱਜ ਕੱਲ੍ਹ ਜਿਹੜੇ ਸੋਸ਼ਲ ਮੀਡੀਆ ਦਾ ਹੀ ਜ਼ਮਾਨਾ ਵਾ, ਉੱਥੇ ਵੀ ਬਹੁਤ ਸਾਰੇ ਸਾਨੂੰ ਆਰਟੀਕਲਸ ਪੜ੍ਹਨ ਨੂੰ ਮਿਲਦੇ ਆ ਔਨਲਾਈਨ, ਜੇ ਤੁਸੀਂ ਪੜ੍ਹਨ ਦਾ ਸ਼ੌਂਕ ਰੱਖਦੇ ਹੋ। ਕਈ ਲੋਕ ਪੋਸਟਾਂ, ਜ਼ਰੂਰੀ ਨਹੀਂ ਕਿ ਵੀਡੀਓ ਦੇ ਜ਼ਮਾਨੇ ਦੇ ਵਿੱਚ ਲੋਕ ਲਿਖਦੇ ਨਹੀਂ, ਪੋਸਟਾਂ ਲਿਖਦੇ ਵੀ ਨੇ। ਉਹ ਕਿੱਦਾਂ ਦੀਆਂ ਪੜ੍ਹਦੇ ਹੋ ਤੁਸੀਂ, ਕੀ ਮੋਟੀਵੇਸ਼ਨਲ ਪੜ੍ਹਦੇ ਹੋ? ਇਹ ਜੋ ਤੁਹਾਡਾ ਪੜ੍ਹਨਾ ਵਾ ਉਹਦਾ ਅਸਰ ਵੀ ਤੁਹਾਡੀ ਜ਼ਿੰਦਗੀ ਦੇ ਉੱਤੇ ਜ਼ਰੂਰ ਦਿਖੂਗਾ ਜੀ। ਤੀਜੀ ਗੱਲ ਆ ਜੀ ਵੇਖਣਾ। ਸਾਰਾ ਦਿਨ ਵੇਖਦੇ ਕੀ ਆ ਆਪਾਂ? ਮੁੜ ਘਿੜ ਕੇ ਗੱਲ ਸਿਰਫ ਇੱਥੇ ਹੀ ਆਉਂਦੀ ਆ, ਜੇ ਤੁਸੀਂ ਚੰਗਾ, ਜੇ ਮੈਂ ਪੜ੍ਹਨ ਦੀ ਗੱਲ ਕੀਤੀ ਆ ਤਾਂ ਮਾੜਾ ਪੜ੍ਹੋਗੇ ਨੈਗੇਟਿਵ ਹੋਵੋਗੇ, ਮਾੜਾ ਸੁਣੋਗੇ ਨੈਗੇਟਿਵ ਹੋਵੋਗੇ, ਸੋ ਮਾੜਾ ਦੇਖੋਗੇ ਤਾਂ ਵੀ ਤੁਸੀਂ ਨੈਗੇਟਿਵ ਹੀ ਹੋਵੋਗੇ। ਕਿਹੜਾ ਕੰਟੈਂਟ ਦੇਖਣਾ ਪਸੰਦ ਕਰਦੇ ਹੋ ਤੁਸੀਂ? ਜੇ ਫਿਲਮਾਂ ਦੀ ਮੈਂ ਉਦਾਹਰਨ ਦੇਵਾਂ, ਕੀ ਤੁਸੀਂ ਵਾਇਲੈਂਸ ਵਾਲੀਆਂ ਫਿਲਮਾਂ ਦੇਖਦੇ ਹੋ, ਕੀ ਤੁਸੀਂ ਥ੍ਰਿਲਰ ਮੂਵੀਜ਼ ਦੇਖਦੇ ਹੋ, ਕੀ ਤੁਸੀਂ ਕਮੇਡੀ ਵਾਲੀਆਂ ਦੇਖਦੇ ਹੋ ਆਪਣੇ ਮਨ ਨੂੰ ਹਲਕਾ ਕਰਨ ਦੇ ਲਈ, ਕੀ ਤੁਸੀਂ ਕੁਝ ਮੋਟੀਵੇਸ਼ਨ ਵਾਲੀਆਂ ਫਿਲਮਾਂ ਦੇਖਦੇ ਹੋ, ਕੀ ਤੁਸੀਂ ਪਰਿਵਾਰਕ ਫਿਲਮਾਂ ਦੇਖਦੇ ਹੋ, ਕੀ ਤੁਸੀਂ ਲਵ ਸਟੋਰੀਜ਼ ਦੇਖਦੇ ਹੋ? ਇਹ ਫੈਸਲਾ ਕਰਦੀਆਂ ਨੇ ਕਿ ਤੁਹਾਡਾ ਸੁਭਾਅ ਕਿੱਦਾਂ ਦਾ ਵਾ, ਜਾਂ ਕਈ ਫਿਲਮਾਂ ਤੁਹਾਡਾ ਸੁਭਾਅ ਕੁਝ ਦੇਰ ਲਈ ਬਦਲ ਦਿੰਦੀਆਂ ਨੇ। ਵਾਇਲੈਂਸ ਵਾਲੀਆਂ ਦੇਖੋਗੇ ਤਾਂ ਨੈਗੇਟਿਵ ਹੋ ਸਕਦੇ ਹੋ ਤੁਸੀਂ, ਥ੍ਰਿਲਰ ਦੇਖੋਗੇ, ਕ੍ਰਾਈਮ ਵਾਲੀਆਂ ਦੇਖੋਗੇ ਤਾਂ ਕੁਝ ਦੇਰ ਲਈ ਨੈਗੇਟਿਵ ਹੋ ਸਕਦੇ ਹੋ ਤੁਸੀਂ, ਕੁਝ ਲੰਬੇ ਸਮੇਂ ਲਈ ਵੀ ਲੋਕ ਹੋ ਸਕਦੇ ਨੇ। ਪਰ ਮੈਂ ਇੱਥੇ ਇੱਕ ਗੱਲ ਕਲੀਅਰ ਕਰਨੀ ਚਾਹੂੰਗਾ, ਐਂਟਰਟੇਨਮੈਂਟ ਦਾ ਇਹ ਇੱਕ ਹਿੱਸਾ ਨੇ ਫਿਲਮਾਂ, ਭਾਵੇਂ ਕਿਸੇ ਵੀ ਸੁਭਾਅ ਦੀਆਂ ਬਣੀਆਂ ਹੋਣ। ਮੈਂ ਆਪ ਕਈ ਵਾਰ ਥ੍ਰਿਲਰ ਮੂਵੀਜ਼ ਜਿਹੜੀਆਂ ਉਹ ਦੇਖਣੀਆਂ ਪਸੰਦ ਕਰਦਾ ਵਾਂ। ਉਹਦਾ ਕਾਰਨ ਇਹ ਆ ਜਦੋਂ ਮੇਰੇ ਕੋਲ ਸਮਾਂ ਹੋਵੇ, ਮੈਨੂੰ ਦੇਖਣ ਦਾ ਸਮਾਂ ਉਦੋਂ ਹੀ ਮਿਲਦਾ, ਵੈਸੇ ਬੜਾ ਘੱਟ ਹੁੰਦਾ ਵਾ, ਇਹੋ ਜਿਹਾ ਸਮਾਂ ਘੱਟ ਹੀ ਆਉਂਦਾ ਵਾ। ਜਦੋਂ ਮੈਨੂੰ ਲੱਗਦਾ ਹੁੰਦਾ ਨਾ ਕਿ ਮੈਂ ਬੋਰ ਹੋ ਗਿਆ, ਕੁਝ ਨਹੀਂ ਬਚਿਆ ਕਰਨ ਦੇ ਲਈ, ਸਾਰੇ ਕੰਮ ਨਿਬੇੜ ਲਏ ਵੀ ਹੁਣ ਫ੍ਰੀ ਬੈਠੇ ਆ, ਫਿਰ ਮੈਂ ਇਹੋ ਜਿਹੀ ਕੋਈ ਮੂਵੀ ਲਾ ਲੈਂਦਾ ਹੁੰਦਾ। ਅੱਗਿਓਂ ਕੋਈ ਜੇ ਬਹੁਤ ਵਧੀਆ ਬਣੀ ਹੋਈ ਮੂਵੀ ਆ ਜਾਵੇ ਕਿਸੇ ਜੋ ਵੀ OTT platform ਨੇ ਅੱਜ ਕੱਲ੍ਹ, ਤਾਂ 2 ਘੰਟੇ ਲਈ, 2.5 ਘੰਟੇ ਲਈ ਬੰਨ੍ਹ ਕੇ ਬਿਠਾ ਲੈਂਦੀਆਂ ਨੇ। ਸਿਰਫ ਮੈਂ ਆਪਣਾ ਧਿਆਨ ਆ ਜਿਹੜਾ ਡਾਈਵਰਟ ਕਰਨ ਦੇ ਲਈ ਉਹ ਜਿਹੜੀ ਮੂਵੀਜ਼ ਦੇਖ ਲੈਂਦਾ। ਪਰ ਹਾਂ, ਇੱਕ ਗੱਲ ਆ, ਉਹਨੂੰ ਦੇਖ ਕੇ ਉੱਥੇ ਛੱਡ ਦਿਓ, ਮਨ 'ਤੇ ਅਸਰ ਨਹੀਂ ਹੋਣ ਦੇਣਾ ਆਪਾਂ ਉਹਨਾਂ ਦਾ। ਮਾਈਂਡ ਡਾਈਵਰਟ ਕਰਨ ਦੇ ਲਈ ਬਹੁਤ ਚੰਗੀਆਂ ਆਪਸ਼ਨਾਂ ਨੇ ਆਪਣੇ ਕੋਲ, ਪਰ ਮਨ ਦੇ ਉੱਤੇ ਅਸਰ ਹੋਣ ਤੋਂ ਬਚਾਉਣਾ। ਇੱਦਾਂ ਹੀ ਤੁਸੀਂ ਸੋਸ਼ਲ ਮੀਡੀਆ 'ਤੇ ਕੀ ਦੇਖਦੇ ਹੋ, ਮੈਂ ਪੜ੍ਹਨ ਦੀ ਗੱਲ ਕੀਤੀ ਆ, ਸੁਣਨ ਦੀ ਗੱਲ ਕੀਤੀ ਆ, ਉੱਦਾਂ ਕਿਹੋ ਜਿਹੀਆਂ ਵੀਡੀਓਜ਼ ਤੁਸੀਂ ਸੋਸ਼ਲ ਮੀਡੀਆ 'ਤੇ ਦੇਖਦੇ ਹੋ, ਇਹ ਵੀ ਡਿਸਾਈਡ ਕਰਦੀਆਂ ਨੇ ਤੁਹਾਡੀ ਜ਼ਿੰਦਗੀ ਨੂੰ। ਤੁਸੀਂ ਨੈਗੇਟਿਵਿਟੀ ਵਾਲੀਆਂ ਵੀਡੀਓਜ਼ ਦੇਖਣੀਆਂ ਜ਼ਿਆਦਾ ਪਸੰਦ ਕਰਦੇ ਹੋ, ਖਬਰਾਂ ਜਿਹੜੀਆਂ ਤੁਸੀਂ ਉਹੀ ਸਾਰਾ ਦਿਨ ਦੇਖੀ ਜਾਂਦੇ ਹੋ, ਬਾਰ-ਬਾਰ ਚਲਾਈ ਜਾਂਦੇ ਨੇ ਸੋਸ਼ਲ ਮੀਡੀਆ ਵਾਲੇ, ਤੁਹਾਨੂੰ ਸਾਰਾ ਦਿਨ ਉਹ ਨੈਗੇਟਿਵ ਕਰੀ ਜਾਂਦੇ ਨੇ, ਇੱਕ ਚੀਜ਼ ਨੂੰ ਬਾਰ-ਬਾਰ ਦਿਖਾ ਰਹੇ ਨੇ, ਉਹ ਚਾਹ ਰਹੇ ਨੇ ਕਿ ਤੁਸੀਂ ਨੈਗੇਟਿਵ ਹੋਵੋ। ਸੋ ਇਹ ਚੀਜ਼ ਤੋਂ ਅਸੀਂ ਆਪ ਬਚ ਸਕਦੇ ਹਾਂ। ਚੰਗੀਆਂ ਚੀਜ਼ਾਂ ਦੇਖੋ, ਹਰਿਮੰਦਰ ਸਾਹਿਬ ਤੋਂ ਲਾਈਵ ਦੇਖ ਸਕਦੇ ਹਾਂ ਆਪਾਂ, ਹੋਰ ਜਿੱਥੇ ਵੀ ਤੁਹਾਡੀ ਸ਼ਰਧਾ ਵਾ, ਸਾਡੇ ਕੋਲ ਹਰ ਚੀਜ਼ ਅਵੇਲੇਬਲ ਆ, ਘਰ ਬੈਠੇ ਤੁਹਾਨੂੰ ਬਹੁਤ ਕੁਝ ਦਿਖਾਇਆ ਜਾ ਰਿਹਾ, ਚੰਗਾ ਵੀ। ਸੋ ਫੈਸਲਾ ਸਾਡੇ ਹੱਥ ਆ, ਅਸੀਂ ਦੇਖਣਾ ਕੀ ਆ, ਚਾਬੀ ਤੁਹਾਡੇ ਹੱਥ ਆ ਜੀ। ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ। ਬੋਲਣ ਨੂੰ ਦਿਲ ਬਹੁਤ ਕਰਦਾ ਹੁੰਦਾ, ਪਰ ਤੁਸੀਂ ਫਿਰ ਕਹਿ ਦਿੰਦੇ ਹੋ ਵੀਡੀਓ ਜ਼ਿਆਦਾ ਲੰਮੀ ਨਾ ਬਣਾਇਆ ਕਰੋ, ਸੋ ਇਸ ਗੱਲ ਦਾ ਵੀ ਮੈਂ ਖਿਆਲ ਰੱਖਣਾ ਹੁੰਦਾ। ਅਗਲੀ ਵੀਡੀਓ 'ਚ ਬਹੁਤ ਜਲਦੀ ਮਿਲਦਾ ਜੀ।